ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸੱਜਣੋ, ਅੱਜ ਮਾਨ ਤੇ ਸਨਮਾਨ ਉੱਤੇ yadshajahanpuri ਵੱਲੋਂ ਇੱਕ ਕਵਿਤਾ ਬਣਾਈ ਹੈ, ਜੋ ਆਪ ਦੀ ਕਚਹਿਰੀ ਦੇ ਵਿੱਚ ਰੱਖ ਰਹੇ ਹਾਂ। ਗੁਜ਼ਾਰਿਸ਼ ਹੈ ਕਿ ਇਹਨੂੰ ਜੇ ਚੰਗੀ ਲੱਗੀ ਤਾਂ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਮਿਲੇ ਨਾ ਤੈਨੂੰ ਸਨਮਾਨ ਆਦਿ, ਉੱਥੇ ਛੱਡ ਦੇ ਤੂੰ ਆਣ ਤੇ ਜਾਣ ਆਦਿ। ਜਿੱਥੇ ਮਿਲੇ ਨਾ ਤੈਨੂੰ ਸਨਮਾਨ ਆਦਿ, ਉੱਥੇ ਛੱਡ ਦੇ ਤੂੰ ਆਣ ਤੇ ਜਾਣ ਆਦਿ। ਜਿੱਥੇ ਭਰਿਆ ਹੋਵੇ ਅਭਿਮਾਨ ਆਦਿ, ਸਭ ਨੂੰ ਸਮਝੇ ਨਾ ਇੱਕ ਸਮਾਨ ਆਦਿ। ਉੱਚਾ ਨੀਚਾ ਕਹੇ ਜੋ ਇਨਸਾਨ ਆਦਿ, ਹੋ ਸਕਦਾ ਨਹੀਂ ਉਹ ਭਗਵਾਨ ਆਦਿ। ਜਾਤ ਵਰਣ ਦਾ ਕਰੇ ਨਿਰਮਾਣ ਆਦਿ, ਉਹ ਭਗਵਾਨ ਨਹੀਂ ਹੈ ਸ਼ੈਤਾਨ ਆਦਿ। ਕਹੇ yadshajahanpuri, ਖੁਦ ਸਮਝ ਕੇ ਲੱਗਾ ਸਮਝਾਣ ਆਦਿ। ਕਹੇ yadshajahanpuri, ਖੁਦ ਸਮਝ ਕੇ ਲੱਗਾ ਸਮਝਾਣ ਆਦਿ। ਜਿੱਥੇ ਮਿਲੇ ਨਾ ਤੈਨੂੰ ਸਨਮਾਨ ਆਦਿ, ਉੱਥੇ ਛੱਡ ਦੇ ਤੂੰ ਆਣ ਤੇ ਜਾਣ ਆਦਿ। ਉੱਥੇ ਛੱਡ ਦੇ ਤੂੰ ਆਣ ਤੇ ਜਾਣ ਆਦਿ। ਧੰਨਵਾਦ ਜੀ।